ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਖੱਟੀ ਮਿੱਠੀ ਔਲਿਆਂ ਦੀ ਚਟਣੀ ਬਣਾਉਣ ਲੱਗੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਨੂੰ ਆਪਾਂ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਆਪਾਂ ਨੂੰ ਇਹਦੇ ਲਈ ਕਿਹੜਾ ਸਮਾਨ ਦੀ ਜ਼ਰੂਰਤ ਹੈ। ਆਪਾਂ 1.5 ਲੀਟਰ ਪਾਣੀ ਲਿਆ, ਜਿਸ ਨੂੰ ਆਪਾਂ ਬੋਇਲ ਰੱਖ ਦਿੱਤਾ, ਤੇ ਇੱਧਰ ਆਪਾਂ 1 ਕਿਲੋ ਔਲੇ ਲਏ ਆ, ਜਿਨ੍ਹਾਂ ਨੂੰ ਆਪਾਂ ਧੋ ਸਵਾਰ ਕੇ ਰੱਖ ਲਿਆ ਸੀ। ਆਪਾਂ ਪਾਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਬੋਇਲ ਕਰਦੇ ਹਾਂ। ਆਪਣਾ ਪਾਣੀ ਥੋੜ੍ਹਾ ਜਿਹਾ ਬੋਇਲ ਹੋਣ ਲੱਗ ਜਾਵੇ, ਫਿਰ ਆਪਾਂ ਔਲੇ ਇਹਦੇ ਵਿੱਚ ਪਾਵਾਂਗੇ। ਤੇ ਬਾਕੀ ਆਪਾਂ ਨੂੰ ਜਿਹੜੇ ਸਮਾਨ ਦੀ ਜ਼ਰੂਰਤ ਆ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਬਹੁਤ ਸਵਾਦ ਬਣਦੀ ਹੈ। ਇਸ ਨੂੰ ਤੁਸੀਂ ਪਰੌਂਠਿਆਂ ਨਾਲ, ਨਾਨ ਨਾਲ ਜਾਂ ਤੁਸੀਂ ਬ੍ਰੈਡ ਤੇ ਲਾ ਕੇ ਵੀ ਖਾ ਸਕਦੇ ਆ। ਇੱਕ ਇਹ ਲੰਮਾ ਸਮਾਂ ਤੁਸੀਂ ਰੱਖ ਸਕਦੇ ਆ, ਇਹ ਖਰਾਬ ਨਹੀਂ ਹੁੰਦੀ ਗੀ ਜਲਦੀ। ਆਹ ਦੇਖੋ ਜੀ, ਆਪਣੇ ਜਿਹੜੇ ਔਲੇ ਆ ਉਹ ਇਸ ਤਰ੍ਹਾਂ ਦੇ ਹੋ ਗਏ ਆ। ਦੇਖੋ, ਇਹਨਾਂ ਦੇ ਵਿੱਚ ਆਏ ਨਾ ਤੇੜਾਂ ਜਿਹੀਆਂ ਪਟ ਜਾਂਦੀਆਂ ਨੇ, ਇਹ ਬਹੁਤ ਸੌਫਟ ਹੋ ਗਏ ਆ ਹੁਣ। ਆਹ ਦੇਖੋ, ਇਹ ਬਹੁਤ ਸੌਫਟ ਹੋ ਗਏ ਆ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਕੇ ਰੱਖ ਦਿੰਨੇ ਆ ਤੇ ਫਿਰ ਆਪਾਂ ਇਹਨਾਂ ਦੀਆਂ ਗਿੜਕਾਂ ਕੱਢਾਂਗੇ। ਲਓ ਜੀ, ਆਪਾਂ ਸਾਰਿਆਂ ਦੀਆਂ ਹੁਣ ਗਿੜਕਾਂ ਵਿੱਚੋਂ ਕੱਢਤੀਆਂ। ਹੁਣ ਇਹਨੂੰ ਆਪਾਂ ਇਹਦੇ ਨਾਲ ਮੈਸ਼ ਕਰਕੇ ਦੇਖਦੇ ਹਾਂ। ਜੇ ਤਾਂ ਇਹਦੇ ਨਾਲ ਹੋ ਜਾਊਗਾ ਆਪਣੇ ਤੋਂ ਈਜੀ ਤਾਂ ਆਪਾਂ ਇਹਦੇ ਨਾਲ ਕਰ ਲਾਂਗੇ, ਨਹੀਂ ਤੁਸੀਂ ਨਾ ਇਹਨੂੰ ਕਿਸੇ ਗ੍ਰਾਈਂਡਰ ਦੇ ਵਿੱਚ ਪਾ ਕੇ, ਮਿਕਸੀ ਦੇ ਵਿੱਚ ਪਾ ਕੇ ਤੁਸੀਂ ਉਹਦੇ ਵਿੱਚ ਇਹਨੂੰ ਕਰ ਲਓ। ਇਹ ਉੱਦਾਂ ਬਹੁਤ ਸੌਫਟ ਹੋਏ ਕਰਕੇ ਹੌਲੀ ਹੌਲੀ ਇਹ ਇਹਦੇ ਨਾਲ ਵੀ ਮੈਸ਼ ਹੋ ਜਾਣੇ ਆ। ਬਾਕੀ ਆਪਾਂ ਜਦੋਂ ਫਿਰ ਤੜਕਾ ਬਣਾਵਾਂਗੇ ਤੇ ਫਿਰ ਉਹਦੇ ਨਾਲ ਵੀ ਥੋੜ੍ਹੇ ਜਿਹੇ ਹੋ ਜਾਂਦੇ ਆ। ਆਪਾਂ ਬਿਲਕੁਲ ਆਲੂ ਵਾਂਗੂ, ਜਿਵੇਂ ਆਪਾਂ ਆਲੂ ਨਹੀਂ ਰੋਟੀ 'ਚ ਪਾ ਕੇ ਪਾਉਣੇ ਹੁੰਦੇ ਤਾਂ ਉਹਨਾਂ ਨੂੰ ਬਿਲਕੁਲ ਮੈਸ਼ ਕਰ ਲਈਦਾ, ਉਵੇਂ ਹੀ ਆਪਾਂ ਇਹ ਮੈਸ਼ ਕਰਨੇ ਆ। ਲਓ ਜੀ, ਆਪਾਂ ਜਿਹੜਾ ਘਿਓ ਆ ਉਹ ਗਰਮ ਕਰ ਲਿਆ। ਇਹਨੂੰ ਤੁਸੀਂ ਸਰ੍ਹੋਂ ਦੇ ਤੇਲ 'ਚ ਜਾਂ ਦੇਸੀ ਘਿਓ 'ਚ ਬਣਾ ਸਕਦੇ ਆ। ਆਪਾਂ ਦੇਸੀ ਘਿਓ ਦਾ 1.5 ਕੁ ਚਮਚ ਪਾਇਆ, ਜਿਹਨੂੰ ਆਪਾਂ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਔਲੇ ਉਬਾਲੇ ਸੀਗੇ ਤੇ ਇਹਨਾਂ ਨੂੰ ਆਪਾਂ ਵਿੱਚੋਂ ਗਿੜਕਾਂ ਕੱਢ ਕੇ ਤੇ ਆਪਣੇ ਕੋਲ 500 ਗ੍ਰਾਮ ਆ ਜਿਹੜੇ ਆਪਾਂ ਹੁਣ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਕ ਕਰਦੇ ਆ। ਘਿਓ ਦੇ ਵਿੱਚ ਪਾ ਕੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਪਾਣੀ ਆ ਇਹਨਾਂ ਦਾ ਉਹ ਸੁਕਾ ਲਿਆ ਹੋਣਾ। ਹੌਲੀ ਹੌਲੀ ਇਹਨਾਂ ਨੂੰ ਕੁੱਕ ਕਰਨਾ ਸਿਮ ਤੇ, ਤੇਜ਼ ਗੈਸ ਨਹੀਂ ਕਰਨੀ ਗੀ, ਫਿਰ ਨਹੀਂ ਨਾ ਇਹ ਕਾਲੇ ਹੋ ਜਾਂਦੇ ਆ। ਤੇ ਜਿਹੜਾ ਆਪਾਂ ਸਮਾਨ ਲਿਆ ਇਹਦੇ ਵਾਸਤੇ ਉਹ ਤੁਹਾਨੂੰ ਦੱਸਦੇ ਆ। ਇਹ ਆਪਾਂ ਗੁੜ ਲਿਆ, ਇਹ 400 ਗ੍ਰਾਮ ਆ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਉੱਦਾਂ ਤੁਸੀਂ ਇਕੱਲਾ ਗੁੜ ਵੀ ਪਾ ਸਕਦੇ ਆ। ਆਹ ਦੇਖੋ ਜੀ, ਹੁਣ ਆਪਣਾ ਜਿਹੜੇ ਔਲੇ ਸੀਗੇ ਇਹ ਚੰਗੀ ਤਰ੍ਹਾਂ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦਿੰਨੇ ਆ। ਇਹ ਆਪਾਂ ਕੁੱਟ ਕੇ ਰੱਖ ਲਿਆ ਸੀ, ਬਰਾਬਰ ਦੀ ਮਾਤਰਾ 'ਚ ਆਪਾਂ ਗੁੜ ਤੇ ਸ਼ੱਕਰ ਲਈ ਆ ਤੇ ਇਹਨੂੰ ਆਪਾਂ ਪਾ ਦਿੰਨੇ ਆ। ਜਦੋਂ ਮੈਲਟ ਹੋ ਜਾਊਗਾ ਨਾ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਆ ਸਾਰਾ ਕੁਛ ਹੌਲੀ ਸਿਮ ਤੇ ਕਰਕੇ ਇਹਨੂੰ ਆਪਾਂ ਮੈਲਟ ਕਰ ਲੈਣਾ ਚੰਗੀ ਤਰ੍ਹਾਂ, ਇਹਦੇ ਵਿੱਚ ਪੂਰਾ ਕੁੱਕ ਹੋ ਜਾਵੇ। ਜਿਹੜੇ ਆਪਾਂ ਮਸਾਲੇ ਲਏ ਆ ਤੁਹਾਨੂੰ ਦੱਸਦੇ ਆ, ਸੌਂਫ ਲਈ ਆ, ਜਮੈਣ ਆ ਤੇ ਮੇਥੀ ਆ ਆਪਣੇ ਕੋਲ। ਲਓ ਜੀ, ਆਪਾਂ ਆਹ ਹਿੰਗ ਲੈਣੀ ਤੇ ਆਪਣੇ ਕੋਲ ਜਿੰਜਰ ਪਾਊਡਰ ਹੈ, ਇਹ ਲਾਲ ਮਿਰਚ ਆ, ਇਹ ਕਾਲੀ ਮਿਰਚ ਆ ਤੇ ਇਹ ਆਪਣੇ ਕੋਲ ਚਿੱਟਾ ਲੂਣ, ਕਾਲਾ ਲੂਣ ਤੇ ਆਪਾਂ ਮਗਜ਼ ਲਏ ਆ। ਤੇ ਤੁਸੀਂ ਮਗਜ਼ ਦੀ ਜਗ੍ਹਾ ਤੇ ਜੇ ਤੁਸੀਂ ਇਹਨੂੰ ਸਕਿਪ ਕਰਨਾ ਤਾਂ ਕਰ ਸਕਦੇ ਆ। ਤੁਸੀਂ ਇਹਦੀ ਥਾਂ ਤੇ ਖੋਪਾ ਕੋਈ ਜਿਵੇਂ ਕਾਜੂ ਵਗੈਰਾ, ਜਿਹੜਾ ਵੀ ਡਰਾਈ ਫਰੂਟ ਤੁਹਾਨੂੰ ਚੰਗਾ ਲੱਗਦਾ ਉਹ ਪਾ ਲਓ। ਜਿਹੜਾ ਸਕਿਪ ਕਰਨਾ ਉਹ ਤੁਸੀਂ ਸਕਿਪ ਕਰ ਸਕਦੇ ਆ।
ਜਿਹੜੀ ਆਪਾਂ ਇੱਧਰ ਸੌਂਫ, ਜਮੈਣ ਤੇ ਆਪਾਂ ਮੇਥੀ ਲਏ ਆ, ਇਹਨਾਂ ਨੂੰ ਆਪਾਂ ਰੋਸਟ ਕਰਕੇ ਰੱਖਿਆ। ਜੇ ਤੁਸੀਂ ਇਹਨਾਂ ਨੂੰ ਪੀਸ ਕੇ ਪਾਉਣਾ, ਪੀਸ ਕੇ ਪਾ ਲਓ, ਪਰ ਆਪਾਂ ਇਹਨਾਂ ਨੂੰ ਸਾਬਤ ਹੀ ਪਾਵਾਂਗੇ। ਤੇ ਆਪਣਾ ਜਿਹੜਾ ਗੁੜ ਪਾਇਆ ਵਾ ਸੀਗਾ ਹੁਣ ਔਲਿਆਂ ਦੇ ਵਿੱਚ, ਇਹ ਮੈਲਟ ਹੋਣ ਲੱਗ ਗਿਆ। ਜਦੋਂ ਪੂਰਾ ਮੈਲਟ ਹੋ ਗਿਆ ਤੇ ਇਹਨੇ ਘਿਓ ਛੱਡਤਾ, ਆਪਾਂ ਉਦੋਂ ਇਹਦੇ ਵਿੱਚ ਮਸਾਲੇ ਆ ਜਿਹੜੇ ਉਹ ਮਿਕਸ ਕਰਾਂਗੇ। ਆਹ ਲਓ ਜੀ, ਆਪਣਾ ਜਿਹੜਾ ਗੁੜ ਸੀਗਾ ਉਹ ਤੇ ਆਪਣੇ ਜਿਹੜੇ ਔਲੇ ਸੀਗੇ ਉਹ ਚੰਗੀ ਤਰ੍ਹਾਂ ਹੁਣ ਆਪਣੇ ਕੁੱਕ ਹੋ ਗਿਆ। ਦੇਖੋ ਇਹਨਾਂ ਦਾ ਕਲਰ ਇਦਾਂ ਦਾ ਆਇਆ। ਹੁਣ ਆਪਾਂ ਜਿਹੜਾ ਸੌਂਫ, ਮੇਥੇ ਤੇ ਆਪਾਂ ਜਮੈਣ ਲਈ ਸੀਗੀ, ਆਪਾਂ ਇਹਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਉਂਦੇ ਆ। ਫਿਰ ਆਪਾਂ ਇਹ ਤੋਂ ਬਾਅਦ ਇਹਦੇ ਵਿੱਚ ਮਸਾਲੇ ਪਾ ਦਿੰਦੇ ਹਾਂ। ਇਹ ਚੀਜ਼ਾਂ ਤੁਸੀਂ ਜ਼ਰੂਰ ਪਾਉਣਾ, ਇਹ ਸਰਦੀ ਦੇ ਮੌਸਮ ਵਿੱਚ ਚੰਗੀਆਂ ਹੁੰਦੀਆਂ ਨੇ। ਇਹ ਗੁੜ 'ਚ ਆਪਾਂ ਤਾਂ ਬਣਾਇਆ ਵੀ, ਊਂ ਤਾਂ ਤੁਸੀਂ ਮਿਸ਼ਰੀ ਵੀ ਪਾ ਸਕਦੇ ਆ, ਪਰ ਇਹ ਜਿਹੜੀ ਚੀਜ਼ ਆ ਇਹ ਸਰਦੀ ਦੇ ਮੌਸਮ 'ਚ ਖਾਣੀ ਚੰਗੀ ਆ। ਤੁਸੀਂ ਕਿਸੇ ਵੀ ਚੀਜ਼ ਨਾਲ ਇਹਨੂੰ ਖਾ ਸਕਦੇ ਆ। ਜੇ ਤੁਸੀਂ ਚਟਣੀ ਵਾਂਗੂ ਨਹੀਂ ਤਿਆਰ ਕਰਨਾ ਤਾਂ ਤੁਸੀਂ ਇਹਨੂੰ ਸਵੀਟਾਂ ਵਾਂਗੂ ਵੀ ਬਣਾ ਸਕਦੇ ਆ। ਤੇ ਹੁਣ ਆਪਾਂ ਜਿਹੜੇ ਇਹ ਮਸਾਲੇ ਲਏ ਆ, ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਵਿੱਚ ਪਾ ਦਿੰਨੇ ਆ। ਆਪਾਂ ਹਿੰਗ ਪਾਤੀ, ਜਿੰਜਰ ਪਾਊਡਰ ਹੈ ਤੇ ਆਪਣੇ ਕੋਲੇ ਰੈੱਡ ਚਿੱਲੀ, ਇਹ ਕਾਲਾ ਹੈਗੀ ਆ ਮਿਰਚ, ਚਿੱਟਾ ਲੂਣ ਤੇ ਕਾਲਾ ਲੂਣ, ਇਹ ਸਾਰਾ ਕੁਛ ਆਪਾਂ ਹੁਣ ਇਹਨੂੰ ਪਾ ਕੇ ਪੂਰਾ ਪ੍ਰੋਪਰ ਹੁਣ ਤਿਆਰ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆ ਵੇਖੋ ਜੀ, ਸਾਰਾ ਕੁਛ ਆਪਣਾ ਹੁਣ ਮਿਕਸ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਗਜ਼ ਆ ਇਹ ਵੀ ਪਾ ਦਿੰਨੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪਾ ਕੇ ਹਿਲਾ ਦੇਣਾ। ਹੁਣ ਇਹ ਬਿਲਕੁਲ ਤਿਆਰ ਆ ਆਪਣੀ। ਜਿਵੇਂ ਔਲਿਆਂ ਤੋਂ ਤੁਸੀਂ ਬਹੁਤ ਕੁਛ ਤਿਆਰ ਕਰ ਸਕਦੇ ਆ, ਅਚਾਰ ਪਾ ਸਕਦੇ ਆ ਇਹਨਾਂ ਦਾ ਡਿਫਰੈਂਟ ਡਿਫਰੈਂਟ ਤਰੀਕੇ ਨਾਲ। ਤੇ ਤੁਸੀਂ ਇਹਦੀ ਇੱਦਾਂ ਚਟਣੀ ਬਣਾ ਸਕਦੇ ਆ, ਇਹ ਖੱਟੀ ਮਿੱਠੀ ਚਟਣੀ ਬਣ ਜਾਂਦੀ ਆ। ਜਾਂ ਤੁਸੀਂ ਇਹਦੀਆਂ ਸਵੀਟਾਂ ਤਿਆਰ ਕਰ ਸਕਦੇ ਆ, ਇਹਦੇ ਲੱਡੂ ਵੀ ਬਣ ਜਾਂਦੇ ਆ, ਬਹੁਤ ਚੀਜ਼ਾਂ। ਪਰ ਤੁਸੀਂ ਔਲਿਆਂ ਨੂੰ ਕਿਸੇ ਵੀ ਤਰੀਕੇ ਨਾਲ ਖਾਓ, ਖਾਓ ਜ਼ਰੂਰ। ਜਦੋਂ ਹੁਣ ਸਰਦੀ ਦਾ ਮੌਸਮ ਆ ਉਦੋਂ ਬਾਜ਼ਾਰ 'ਚ ਬਹੁਤ ਸੋਹਣੇ ਆ ਜਾਂਦੇ ਆ, ਤੇ ਲਿਆ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਣਾ ਕੇ ਜ਼ਰੂਰ ਖਾਓ ਤੁਸੀਂ। ਬਸ ਹੁਣ ਆਪਾਂ ਦੇਖੋ ਗੈਸ ਬੰਦ ਕਰ ਦਿੰਨੇ ਆ ਤੇ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਦਿੰਨੇ ਆ। ਲਓ ਜੀ, ਆਪਾਂ ਬਣਾ ਕੇ ਭਾਂਡੇ ਦੇ ਵਿੱਚ ਕੱਢ ਲਈ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਚਟਨੀ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਆ ਕਰੋ, ਲਾਈਕ ਕਰੋ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੌਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.